ਨਹੀਂ ਨਹੀਂ।
ਮੇਰੀ ਸੁਣਵਾਈ ਕਰੋ, ਮੇਰੀਆਂ ਚਾਰ ਬੇਟੀਆਂ, ਇੱਕੋ ਮੇਰਾ ਪੁੱਤਰ ਹੀ ਹੋਈ ਉਹਨਾਂ ਲੱਲਿਆ।
ਉਹ ਜਨਾਬ, ਬਾਈਟ ਨਹੀਂ ਮੈਂ ਕਹਿ ਰਿਹਾ, ਬਾਈਟ ਸਾਹਿਬ ਦੀ ਕਰ ਲਾਂਗੇ, ਤੁਹਾਡੀ ਕਰ ਲਾਂਗੇ, ਸ਼ਾਰਟ ਤੇ ਲੈਣੀ ਹੈ ਨਾ।
ਹਾਏ ਓਏ, ਮੇਰਾ ਪੁੱਤਰ ਖੋਹ ਲਿਆ ਮੇਰੇ ਕੋਲ। ਗੋਲੀ ਮਾਰ ਮਾਰ ਦੇਣਾ ਤੁਹਾਨੂੰ, ਗੋਲੀ ਖਤਮ ਕਰ ਦੇਣਾ ਤੁਹਾਡਾ, ਤੁਹਾਡਾ ਜਾ ਕੇ ਤੇ ਖਤਮ ਕਰਤਾ, ਤੁਹਾਨੂੰ ਵੀ ਮਾਰ ਦੇਣਾ ਆ। ਆਜੋ ਮੇਰੇ ਬੱਚਿਓ, ਆਜੋ ਮੇਰੇ ਬੱਚਿਓ, ਮੇਰੇ ਪੁੱਤ ਦੀ ਵੇਖ ਲਓ ਫੋਟੋ। ਮੇਰੀਆਂ ਧੀਆਂ ਦਾ ਕੱਲਾ
ਹੁਣ ਚਾਰਾਂ ਭਰਾਵਾਂ ਨੇ ਗੱਲਾਂ ਭਰਾ ਮਾਰਤਾ ਲੋਕਾਂ ਨੇ।
ਆ ਕੁੜੀ ਮੇਰੀ ਤਲਾਕਸ਼ੁਦਾ ਆ, ਇਹ ਮੇਰੇ ਕੋਲ ਰਹਿੰਦੀ ਆ। ਇਹਦਾ ਵੀ ਕੋਈ ਵਿਚਾਰੀ ਦਾ ਦੁੱਖ ਕੰਮ ਮੈਂ ਕਰਨਾ। ਇਹ ਕੁੜੀ ਮੇਰੀ ਤਲਾਕਸ਼ੁਦਾ, ਚਾਰੇ ਬੇਟੀਆਂ ਮੇਰੀਆਂ।
ਫੈਡਰਲ ਇਲੈਕਸ਼ਨ ਸੋਮਵਾਰ ਅਠਾਈ ਅਪ੍ਰੈਲ ਨੂੰ ਹੋ ਰਹੀ ਹੈ। ਤੁਸੀਂ ਜਲਦੀ ਵੋਟ ਕਰ ਸਕਦੇ ਹੋ। ਐਡਵਾਂਸ ਪੋਲਸ ਅਠਾਈ ਤੋਂ ਇੱਕੀ ਅਪ੍ਰੈਲ ਤੱਕ ਖੁੱਲੇ ਹੋਣਗੇ। ਜੇ ਤੁਸੀਂ ਪਸੰਦ ਕਰੋ ਤਾਂ ਤੁਸੀਂ ਮੰਗਲਵਾਰ ਬਾਈ ਅਪ੍ਰੈਲ ਸ਼ਾਮ ਛੇ ਵਜੇ ਤੋਂ ਪਹਿਲਾਂ ਕਿਸੇ ਵੀ ਇਲੈਕਸ਼ਨਸ ਕੈਨੇਡਾ ਦਫ਼ਤਰ ਵਿਖੇ ਵੋਟ ਪਾ ਸਕਦੇ ਹੋ ਜਾਂ ਤੁਸੀਂ ਡਾਕ ਦੁਆਰਾ ਵੋਟ ਪਾਉਣ ਲਈ ਅਰਜ਼ੀ ਦੇ ਸਕਦੇ ਹੋ। ਵੋਟ ਪਾਉਣ ਦੇ ਅਲੱਗ-ਅਲੱਗ ਤਰੀਕਿਆਂ ਬਾਰੇ ਆਪਣਾ ਵੋਟਰ ਜਾਣਕਾਰੀ ਕਾਰਡ ਦੇਖੋ ਜਾਂ elections dot C A ਤੇ ਜਾਓ। ਇਹ ਸਾਡੀ ਵੋਟ ਹੈ। VOTING ਬਾਰੇ ਲੋੜੀਂਦੀ ਅਧਿਕਾਰਕ ਜਾਣਕਾਰੀ ਵਾਸਤੇ elections dot C A ਤੇ ਜਾਓ ਜਾਂ ਇੱਕ ਅੱਠ ਜ਼ੀਰੋ ਚਾਰ ਛੇ ਤਿੰਨ ਛੇ ਅੱਠ ਛੇ ਅੱਠ ਤੇ ਕਾਲ ਕਰੋ।
ਤਾਂ ਗੁਰਦਾਸਪੁਰ ਦੇ ਪਿੰਡ ਪਾਹੜਾ ਤੋਂ ਇੱਕ ਬੜੀ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਚਾਰ ਭੈਣਾਂ ਦੇ ਇਕਲੌਤੇ ਭਰਾ ਦੇ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰ ਲਈ ਗਈ ਹੈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਤਾਂ ਪਾਹੜਾ ਪਿੰਡ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ ਤੇ ਅ, ਪ੍ਰੇਮ ਸੰਬੰਧਾਂ ਦਾ ਜੋ ਮਾਮਲਾ ਦੱਸਿਆ ਜਾ ਰਿਹਾ ਹੈ, ਅ, ਮ੍ਰਿਤਕ ਮੁੰਡੇ ਦੀਆਂ ਅ, ਭੈਣਾਂ ਦੇ ਕਹਿਣ ਦੇ ਅਨੁਸਾਰ ਅ, ਕਿ ਉਹ ਘਰ ਦੇ ਵਿੱਚ ਸੀਗੀ ਹੈ। ਇਸੇ ਦੌਰਾਨ ਉਹਨਾਂ ਦਾ ਬੇਟਾ ਇੱਕ ਕੁੜੀ ਨੂੰ ਨਾਲ ਲੈ ਕੇ ਘਰ ਆਉਂਦਾ ਹੈ। ਇਸ ਦੌਰਾਨ ਪਿੱਛੇ ਇੱਕ ਪਿੰਡ ਦੀ ਕੁੜੀ ਤੇ ਜਵਾਈ ਉਹ ਆਉਂਦੇ ਨੇ, ਕੁੱਟਮਾਰ ਉਸਦੇ ਭਰਾ ਦੀ ਕੀਤੀ ਜਾਂਦੀ ਹੈ, ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਧਮਕੀਆਂ ਦੇ ਡਰ ਤੋਂ ਉਹਨਾਂ ਦੇ ਭਰਾ ਦੇ ਵੱਲੋਂ ਅ, ਜ਼ਹਿਰੀਲੀ ਚੀਜ਼ ਅ, ਨਿਗਲ ਲਈ ਗਈ, ਤਾਂ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਅ, ਮ੍ਰਿਤਕ ਮੁੰਡੇ ਦੀਆਂ ਭੈਣਾਂ ਦੇ ਵੱਲੋਂ ਇਹ ਆਖਿਆ ਜਾ ਰਿਹਾ ਹੈ, ਇਲਜ਼ਾਮ ਜਿਹੜੇ ਜਿਹੜੇ ਲਗਾਏ ਜਾ ਰਹੇ ਨੇ ਕਿ ਕਿਸ ਤਰ੍ਹਾਂ ਅ, ਉਹਨਾਂ ਦੇ ਅ, ਪੁੱਤ ਨੂੰ, ਉਹਨਾਂ ਦੇ ਭਰਾ ਨੂੰ ਮਾਫ ਕਰਨਾ, ਉਹਨਾਂ ਦੇ ਭਰਾ ਨੂੰ ਅ, ਜਿਹੜਾ ਧਮਕੀਆਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਹੀ ਉਸਦੇ ਭਰਾ ਦੇ ਵੱਲੋਂ ਅਜਿਹਾ ਕਦਮ ਜਿਹੜਾ ਗਾ ਉਹ ਚੁੱਕਿਆ ਗਿਆ। ਤਸਵੀਰਾਂ ਤੋਂ ਸਾਂਝੀਆਂ ਕਰ ਰਹੇ ਹਾਂ, ਪਾਹੜਾ ਪਿੰਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਅ, ਇਹ ਇਸੇ ਅ, ਪਿੰਡ ਦਾ ਅ, ਮੁੰਡਾ ਸੀਗਾ ਚੌਵੀ ਸਾਲ ਦਾ ਅ, ਦੱਸਿਆ ਜਾ ਰਿਹਾ ਹੈ, ਛੱਬੀ ਸਾਲ ਦਾ ਅ, ਸਰਵਨ ਕੁਮਾਰ, ਜਿਸ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਚਾਰ ਉਸਦੇ ਭੈਣਾਂ ਸੀਗੀਆਂ ਅ, ਤੇ ਉਸਦੀਆਂ ਭੈਣਾਂ ਦੇ ਕਹਿਣ ਦੇ ਮੁਤਾਬਿਕ ਉਸਦਾ ਭਰਾ ਜਦੋਂ ਹੀ ਆਉਂਦਾ ਤੇ ਪਿੰਡ ਦੀ ਕੁੜੀ ਤੇ ਜਵਾਈ ਦੇ ਵੱਲੋਂ ਕੁੱਟਮਾਰ ਉਸਦੇ ਭਰਾ ਦੀ ਅੰਦਰ ਜਾ ਕੇ ਕੀਤੀ ਜਾਂਦੀ। ਇਸ ਦੌਰਾਨ ਉਸਦੇ ਭਰਾ ਦੇ ਵੱਲੋਂ ਧਮਕੀਆਂ ਦੇ ਡਰ ਤੋਂ ਜਿਹੜੀ ਹੈ ਅ, ਜ਼ਹਿਰੀਲੀ ਚੀਜ਼ ਨਿਗਲ ਲਈ ਗਈ, ਉਸ ਤੋਂ ਬਾਅਦ ਉਸਦੀ ਮੌਤ ਹੋ ਜਾਂਦੀ ਹੈ। ਪਰ ਹਾਲਤ ਦੇਖਣ ਤਰਸਯੋਗ ਹਾਲਾਤ ਜਿਹੜੇ ਨੇ ਉਹ ਘਰ ਦੇ ਬਣੇ ਹੋਏ ਨੇ। ਅ, ਪਿਓ ਦੀ ਹਾਲਤ ਨਹੀਂ ਦੇਖੀ ਜਾ ਰਹੀ, ਅ, ਤਾਂ ਬੜੇ ਹੀ ਭਾਵੁਕ ਕਰ ਦੇਣ ਵਾਲੀਆਂ ਅ, ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਅ, ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ, ਕੱਲਾ ਸਹਾਰਾ ਸੀਗਾ। ਅ, ਇਸ ਕਰਕੇ ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਧਰ ਪਿਤਾ ਦੀ ਹਾਲਤ ਵੀ ਜਿਹੜੀ ਉਹ ਨਹੀਂ ਦੇਖੀ ਜਾ ਰਹੀ। ਤਸਵੀਰਾਂ ਤੋਂ ਸਾਂਝੀਆਂ ਕਰ ਰਹੀ, ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ। ਹਾਲਾਂਕਿ ਅ, ਪੁਲਿਸ ਕਾਰਵਾਈ ਹੋਏਗੀ, ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਅ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਏਗੀ ਕਿ ਆਖਰ ਕੀ ਮਾਮਲਾ ਹੋਇਆ, ਕਿਸ ਤਰ੍ਹਾਂ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ। ਪਰ ਤਸਵੀਰਾਂ ਤੋਂ ਦਿਖਾ ਰਿਹਾ, ਬੜੀ ਹੀ ਤਰਸਯੋਗ ਹਾਲਾਤ ਇਸ ਵੇਲੇ ਇਸ ਪਰਿਵਾਰ ਦੇ ਬਣੇ ਹੋਏ ਨੇ। ਅ, ਪਿਓ ਦੀ ਹਾਲਤ ਜਿਹੜੀ ਹੈ ਨਹੀਂ ਦੇਖੀ ਜਾ ਰਹੀ, ਕਿਉਂਕਿ ਜਵਾਨ ਪੁੱਤ ਜਿਸਨੇ ਸਹਾਰਾ ਬਣਨਾ ਸੀ ਪਿਓ ਦਾ, ਪਰ ਅੱਜ ਉਸ ਦੁਨੀਆ ਤੋਂ ਅ, ਚਲਿਆ ਗਿਆ ਤੇ ਉਧਰ ਭੈਣਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ।
ਤਾਂ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ, ਪਤਾ ਨਹੀਂ ਕੌਣ ਸੀ, ਤੇ ਆਏ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ ਕੁੜੀ ਆ ਤੇ ਜਵਾਈ, ਉਹ ਸਾਡੇ ਘਰ ਆਏ, ਗੇਟ ਖੜਕਾਉਂਦੇ, ਮੈਂ ਗੇਟ ਖੋਲਦੀ, ਮੈਂ ਧੱਕਾ ਮਾਰ ਕੇ ਪਰੇ ਸੁੱਟਦੀ ਆ, ਸਿੱਧੀ ਅੰਦਰ ਜਾਂਦੀ, ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ, ਉਹ ਕੁੜੀ ਨੂੰ ਵੀ ਕੁੱਟਦੀ, ਬੜਾ ਮਾਰਦੀ ਆ।
ਪਿੰਡ ਦੀ ਜਵਾਈ।
ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਧੱਕਾ ਮਾਰਿਆ, ਟੀ-ਸ਼ਰਟ ਪਾੜਤੀ, ਮੇਰੀ ਬਾਹਾਂ ਤੇ ਵੀ ਨੇਹ ਨੂੰਹ ਲਾਏ, ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੰਨਾ ਧਮਕਾਇਆ, ਮਾਰਨ ਮੂਰਨ ਦਾ ਬੜਾ ਮਾਰਿਆ ਉਹਨੂੰ, ਮੇਰੇ ਭਰਾ ਨੂੰ। ਉਹਨੇ ਉਹਨੂੰ ਡਰ ਗਿਆ, ਬਹੁਤ ਡਰ ਗਿਆ, ਉਹਨੂੰ ਧਮਕੀ ਦੇ ਕੇ ਤੈਨੂੰ ਮਾਰ ਹੀ ਦੇਣਾ, ਡਰਦੇ ਮਾਰੇ ਨੇ ਦਵਾਈ ਖਾ ਲਈ ਤੇ ਉਹ ਮਰ ਗਿਆ ਉਸੇ ਵੇਲੇ।
ਕਿੰਨੀ ਏਜ?
ਉਹਦੀ ਛੱਬੀ ਸਾਲ ਹੈ ਜੀ, ਸਰਵਨ ਨਾਂ ਸੀ ਉਹਦਾ।
ਕੀ ਨਾ ਫਾਦਰ
ਕੀ ਕਰਦਾ ਸੀ?
ਫਾਦਰ ਨਾਂ ਸਰਜੀਤ ਰਾਜ ਹੀ, ਉਹ ਟਿੱਪਰ ਚਲਾਉਂਦਾ, ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ।
ਬਸ।
ਮੇਰੇ ਬੇਟੇ ਦਾ ਨਾਮ ਸਰਵਨ ਕੁਮਾਰ ਪੁ- ਪੁੱਤਰ ਸ੍ਰੀ ਸਰਜੀਤ ਰਾਜ ਦਾ ਸੀ। ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ। ਮੇਰਾ ਬੇਟਾ ਘਰ ਆਇਆ ਘਰ ਆਇਆ ਤੇ ਮੈਨੂੰ ਨਹੀਂ ਪਤਾ, ਮੈਂ ਆਪਣੀ ਡਿਊਟੀ ਤੇ ਗਿਆ ਤੇ ਮੇਰੇ ਬੱਚੇ ਘਰ ਹੀ, ਤੇ ਪਿੰਡ ਦੇ ਪਿੰਡ ਦੀ ਕੁੜੀ ਤੇ ਉਹ- ਉਹਨਾਂ ਦਾ ਜਵਾਈ ਆ ਕੇ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਅਤੇ ਉਹਨੂੰ ਕੋਈ ਧਮਕੀ ਦਿੱਤੀ ਕਿ ਤੇ ਮੈਂ ਤੈਨੂੰ ਤੈਨੂੰ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਅਸੀਂ ਖਤਮ ਕਰ ਦੇਣਾ ਆ। ਉਹਨਾਂ ਡਰਦੇ ਹੋਏ ਤੇ ਸਲਫਾਸ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਹੈ, ਮੈਨੂੰ ਇਨਸਾਫ ਦਿੱਤਾ ਜਾਏ, ਮੈਨੂੰ ਇਨਸਾਫ ਦਿੱਤਾ ਜਾਏ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ ਗੁੱਡੀਆਂ ਤੇ ਮੈਂ ਇਕੱਲਾ ਇਕੱਲਾ ਬੱਚਾ ਸੀ ਤੇ ਮੇਰਾ ਮੇਰੀ ਸੁਣਵਾਈ ਮੇਰੇ ਪਿੰਡ 'ਚ ਕੋਈ ਸੁਣਵਾਈ ਨਹੀਂ, ਗਰੀਬ ਵਿਚਾਰਾ ਮੈਂ, ਮੇਰੀ ਸੁਣਵਾਈ ਕੀਤੀ ਜਾਵੇ।
ਤੁਸੀਂ ਕੀ ਕਰਦੇ ਹੋ?
ਮੈਂ ਗੈਸ ਏਜੰਸੀ 'ਚ ਹੈਲਪਰ ਦਾ ਕੰਮ ਕਰਨਾ, ਮਦਨ ਐਚਪੀ ਗੈਸ ਏਜੰਸੀ 'ਚ ਮੈਂ ਹੈਲਪਰ ਦਾ ਕੰਮ ਕਰਨਾ ਆ। ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ।
ਮੁੰਡੇ ਦੀ ਉਮਰ ਕਿੰਨੀ ਸੀ ਤੇ ਕੀ ਕਰਦਾ ਸੀ?
ਉਹ ਟਰੱਕ ਡਰਾਈਵਰ, ਇਹ ਇਹਨਾਂ ਟਰੱਕ ਡਰਾਈਵਰ ਹੀ, ਇਹਨਾਂ ਦਾ ਆਪਰੇਟਰ ਹੀ, ਇਹਨਾਂ ਦਾ ਟਰੱਕ ਦਾ ਆਪਰੇਟਰ ਦਾ ਹੀ ਕੰਮ ਕਰਦਾ ਸੀ।
ਕੰਪਲੇਂਟ ਕਰਤੀ ਹੈ ਪੁਲਿਸ ਨੇ?
ਪੁਲਿਸ ਨੂੰ ਕੰਪਲੇਂਟ ਹਜੇ ਤੱਕ ਕ- ਕਰਨਾ ਸ- ਸ- ਸੁਣਵਾਈ ਇਹ ਲਿਖਣ ਆਇਆ, ਸੁਣਵਾਈ ਕ- ਚ- ਚੱਲ ਰਹੀ ਹੈ ਸਾਰਾ ਲਿਖਣ ਦੀ ਤੇ ਮੈਨੂੰ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਮੈਨੂੰ ਸੁਣਵਾ- ਮੇਰੇ ਮੇਰੇ ਸੁਣਵਾ- ਸੁਣਵਾਈ ਕੀਤੀ ਜਾਏ ਮੇਰੇ ਤੇ।
ਪੁਲਿਸ ਨੇ ਕਾਰਵਾਈ ਹਜੇ ਤੱਕ ਕੋਈ ਨਹੀਂ?
ਹਾਂ ਤਾਂ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਵੇਰੇ ਦਸ ਵਜੇ ਦਾ ਟਾਈਮ ਆ ਸਾਰਾ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਰ।
ਕੀ ਮੰਗ ਕਰਦੇ ਹੋ ਦੋਸ਼ੀਆਂ ਨੂੰ?
ਅਸੀਂ ਮੰਗ ਕਰਨਾ ਕਿ ਸਾਡੇ ਦੋਸ਼ੀਆਂ ਨੇ ਸਖਤ ਸਖਤ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਇਨਸਾਫ ਦਵਾਇਆ ਜਾਏ।